ਓਹੋ, ਕਿਹਦਾ ਫੋਨ ਆ ਗਿਆ? ਲੈ ਦੇਖ ਲੈ ਕਿਵੇਂ ਭੱਜੀ ਗਈ ਹੈ ਫੋਨ ਬੰਨੀ।
ਹੈਲੋ ਵੀਰੇ।
ਕਿਹਦਾ ਫੋਨ ਹੈ?
ਵੀਰੇ ਦਾ ਫੋਨ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ, ਕਿਵੇਂ ਆ ਛੋਟੀ ਭੈਣ?
ਠੀਕ ਆ ਵੀਰੇ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ, ਹੋਰ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ, ਤੁਸੀਂ ਦੱਸੋ ਕਦੋਂ ਆਉਣਾ ਗਾ?
ਮੈਂ ਰੱਖੜੀ 'ਤੇ ਆਊਂਗਾ। ਮੰਮੀ ਬੋਲੀ ਜਾਂਦੀ ਹੈ?
ਹਾਂਜੀ, ਸੱਚੀ ਵੀਰੇ ਤੁਸੀਂ ਰੱਖੜੀ 'ਤੇ ਆਉਂਗੇ?
ਹਾਂ, ਮੈਂ ਰੱਖੜੀ 'ਤੇ ਆਊਂਗਾ।
ਲੈ ਮੇਰੀ ਵੀ ਗੱਲ ਕਰਾ ਦੇ ਹੁਣ।
ਕੀ ਲੈ ਕੇ ਆਵਾਂ ਮੇਰੀ ਛੋਟੀ ਭੈਣ ਵਾਸਤੇ?
ਕੁਛ ਨਹੀਂ, ਬਸ ਵੀਰੇ ਤੁਸੀਂ ਆ ਜਿਓ।
ਠੀਕ ਹੈ, ਚੱਲ ਮੇਰੀ ਮੰਮੀ ਨਾਲ ਗੱਲ ਕਰਵਾ।
ਹਾਂ, ਕਰ ਲਓ।
ਹੈਲੋ।
ਹੈਲੋ।
ਹਾਂ ਪੁੱਤ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਪੁੱਤ, ਵਧੀਆ ਹੈ। ਬਸ ਆ ਟਿਕਦੀ ਨਹੀਂ ਚਾਮ ਚੜਿੱਕ ਜੀ, ਸਾਰੀ ਦਿਹਾੜੀ ਮੈਨੂੰ ਤਪਾਉਂਦੀ ਰਹਿੰਦੀ ਹੈ।
ਮੈਂ ਕੀ ਕਿਹਾ ਗਾ ਵੀਰੇ, ਮੰਮੀ ਤਾਂ ਉਹੀ ਕਹੀ ਜਾਂਦੇ ਆ।
ਨਾ, ਮੇਰੀ ਛੋਟੀ ਭੈਣ ਲਾਡਲੀ ਹੈ, ਤੁਹਾਨੂੰ ਕੀ ਤਪਾਉਂਦੀ ਇਹ?
ਅੱਛਾ, ਤਪਾਉਂਦੀ ਬਥੇਰਾ ਪੁੱਤ। ਹੋਰ ਕਿਵੇਂ, ਤੂੰ ਠੀਕ ਰਹਿਣਾ?
ਹਾਂਜੀ ਹਾਂਜੀ, ਵਧੀਆ ਜੀ, ਆਪਾਂ ਅਰਦਾਸਾਂ ਕਰਕੇ ਲਈ ਹੈ, ਇਹਨੂੰ ਲੜਿਆ ਨਾ ਕਰੋ ਮਾਤਾ।
ਨਹੀਂ ਪੁੱਤ, ਮੈਂ ਲੜਦੀ ਕਾਹਨੂੰ ਆ, ਇਹ ਤਪਾਉਂਦੀ ਵਾਲਾ, ਮੈਂ ਤਾਂ ਹੀ ਲੜਦੀ ਆ। ਕਦੋਂ ਆਉਣਾ ਪੁੱਤ ਤੂੰ?
ਕੋਈ ਨਹੀਂ ਮਾਂ, ਮੈਂ ਬਸ ਰੱਖੜੀ 'ਤੇ ਆਊਂਗਾ। ਅਤੇ ਹੋਰ ਵਧੀਆ ਸਾਰੇ?
ਅੱਛਾ ਅੱਛਾ, ਹਾਂ ਪੁੱਤ ਵਧੀਆ ਹੈ।
ਹਾਂ ਵਧੀਆ ਮਾਂ, ਚਲੋ ਠੀਕ ਆ ਮਾਂ, ਮੈਂ ਫੋਨ ਰੱਖਦਾ, ਮੈਂ ਡਿਊਟੀ 'ਤੇ ਜਾਂਦਾ ਸੀ।
ਚੱਲ ਠੀਕ ਹੈ ਪੁੱਤ, ਚੰਗਾ, ਧਿਆਨ ਰੱਖੀ ਆਪਦਾ। ਕੀ ਪੁੱਤ ਨਿਸ਼ਾਨ ਜੇ ਲਾਈ ਜਾਨੀ ਐ?
ਮੰਮੀ ਬਸ 8 ਦਿਨ ਹੀ ਰਹਿ ਗਏ ਵੀਰੇ ਦੇ ਆਉਣ 'ਚ।
ਚੱਲ ਚੰਗਾ, ਕਮਲੀ ਧੀ ਮੇਰੀ, ਪੜ੍ਹ ਲੈ ਤੂੰ ਦੋ ਅੱਖਰ।
ਧਰਮ ਇਸ ਵਾਰ ਜਾਏਗਾ ਰੱਖੜੀ ਤੇ ਘਰ?
ਹਾਂ ਬਾਈ, ਜਾਊਂਗਾ। ਮੇਰੀ ਛੋਟੀ ਭੈਣ ਮੇਰਾ ਬਹੁਤ ਕਰਦੀ ਹੈ।
ਅੱਛਾ ਯਾਰ।
ਜਦੋਂ ਦੀ ਆਈ ਹੈ ਘਰ ਖੁਸ਼ੀਆਂ ਨਾਲ ਭਰ ਗਿਆ ਬਾਈ ਸਾਡਾ। ਉਹਨੂੰ ਅਰਦਾਸਾਂ ਕਰਕੇ ਲਈ ਸੀਗੀ, ਮੇਰੇ ਤੋਂ ਛੋਟੀ ਆ ਉਹ।
ਵਾਹਿਗੁਰੂ ਜੀ, ਤੁਹਾਡੇ ਮੂਹਰੇ ਇਹੀ ਅਰਦਾਸ ਹੈ ਵੀ ਮੈਨੂੰ ਵੀ ਇੱਕ ਨਿੱਕੀ ਜਿਹੀ ਭੈਣ ਦੇ ਦਿਓ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦਾ ਰਹਿ ਪੁੱਤ। ਤੇਰੇ ਨਾ ਘਰ ਛੋਟੀ ਜੀ ਭੈਣ ਹੋਈ ਐ, ਮਹਾਰਾਜ ਨੇ ਤੇਰੀ ਅਰਦਾਸ ਸੁਣ ਲਈ।
ਸੱਚੀ ਤਾਈ?
ਹਾਂ।
ਹਾਏ, ਮੈਂ ਵੀ ਵੀਰਾ ਬਣ ਗਿਆ ਹੁਣ, ਮੈਂ ਵੀ ਵੀਰਾ ਬਣ ਗਿਆ, ਮੈਂ ਵੀ ਵੀਰਾ ਬਣ ਗਿਆ।
ਤੇ ਜੇ ਵਿਆਹੀ ਗਈ ਫਿਰ ਕੀ ਕਰੇਗਾ?
ਯਾਰ ਮੈਂ ਉਹਦਾ ਵਿਆਹ ਹੀ ਨਹੀਂ ਕਰਦਾ, ਤੇ ਜੇ ਕਰੂੰਗਾ ਤਾਂ ਫਿਰ ਮੁੰਡੇ ਵਾਲਿਆਂ ਨੂੰ ਇਹ ਕਹਿ ਦੂੰਗਾ ਇੱਥੇ ਹੀ ਰਹਿਣਾ ਪਊਗਾ।
ਅੱਛਾ, ਦੂਰ ਨਹੀਂ ਜਾਣ ਦੇਣਾ ਭੈਣ ਨੂੰ।
ਯਾਰ ਦੂਰ ਕਰਨ ਬਾਰੇ ਤਾਂ ਮੈਂ ਉਹਨੂੰ ਸੋਚ ਵੀ ਨਹੀਂ ਸਕਦਾ।
ਯਾਰ ਬਾਈ, ਹੋ ਦੇਖ ਉਧਰ ਲਹਿੰਦੇ ਪੰਜਾਬ ਦੀਆਂ ਕੁੜੀਆਂ, ਆਪਣੀਆਂ ਭੈਣਾਂ ਵਰਗੀਆਂ ਜਮਾਂ ਨਿੱਕੀਆਂ ਨਿੱਕੀਆਂ ਯਾਰ, ਬਾਲਣ ਵਾਸਤੇ ਡੱਕੇ ਚੁਗੀ ਜਾਂਦੇ। ਯਾਰ ਆਹ ਤਾਰ ਨੇ ਕਿੰਨੇ ਹਾਲਾਤ ਬਦਲਤੇ ਬਾਈ।
ਹਾਂ। ਹਾਂ ਬਾਈ।
ਜੇ ਆਹ ਨਾ ਹੁੰਦੀ ਤਾਂ ਯਾਰ ਆਪਾਂ ਇੱਕ ਹੁੰਦੇ, ਕਿਹੜੇ ਵੀਜ਼ੇ ਲੈਣੇ ਪੈਂਦੇ, ਆਪਾਂ ਸਿੱਧੇ ਜਾਂਦੇ ਉਹ ਆਪਣੇ ਬਾਬੇ ਨਾਨਕ ਦੀ ਧਰਤੀ ਤੇ। ਓਏ, ਉਹ ਜਵਾਕ ਬਾਰਡਰ ਪਾਰ ਲੰਘਾਇਆ ਯਾਰ।
ਵੀਰੇ, ਮੈਂ ਲੱਕੜਾਂ ਚੁਗਦੀ ਚੁਗਦੀ ਇੱਧਰ ਆ ਗਈ ਸੀ।
ਤੇ ਇਹ ਪੈਰ ਤੇ ਕੀ ਹੋ ਗਿਆ?
ਪੈਰ ਤੇ ਸੱਟ ਲੱਗ ਗਈ।
ਸੱਟ ਵੱਜ ਗਈ? ਆ ਪਾਣੀ ਦੇ ਯਾਰ, ਆ ਫੜ ਲੈ ਪੁੱਤ, ਪਾਣੀ ਪੀ। ਪੁੱਤ, ਮੋਚ ਆ ਗਈ ਤੁਹਾਡੇ ਪੈਰ ਨੂੰ, ਤੇ ਤੁਸੀਂ ਨਾ ਘਰੇ ਜਾ ਕੇ ਨਾ ਗਰਮ ਕੱਪੜੇ ਦੀ ਟਕੋਰ ਕਰਿਓ, ਚੰਗਾ? ਤੇ ਆ ਜਾ ਪੁੱਤ, ਮੈਂ ਤੈਨੂੰ ਹੁਣ ਇਧਰੋਂ ਲੰਘਾਉਣਾ। ਤੇ ਇੱਕ ਮੇਰੀ ਗੱਲ ਸੁਣ, ਅੱਗੇ ਤੋਂ ਇੱਧਰ ਨਹੀਂ ਆਉਣਾ, ਚੰਗਾ? ਇੱਧਰ ਬਹੁਤ ਖਤਰਾ ਪੁੱਤ, ਚੱਲ ਟੱਪ।
ਵੀਰੇ, ਬਾਏ।
ਵਾਹਿਗੁਰੂ ਦਾ ਸ਼ੁਕਰ ਹੈ ਬਾਈ, ਕੁਛ ਨਹੀਂ ਹੋਇਆ ਕੁੜੀਆਂ ਨੂੰ।
ਹਾਂ ਯਾਰ, ਸਹੀ ਗੱਲ ਹੈ ਤੇਰੀ। ਉਹ ਦੇਖ, ਜਮਾ ਮੇਰੀ ਭੈਣ ਖੁਸ਼ੂ ਵਰਗੀ ਹੈ ਯਾਰ।
ਹਾਂ। ਧਰਮੇ ਕਿਉਂ ਲਾ ਰਿਹਾ ਫੋਨ?
ਯਾਰ ਭੈਣ ਨੂੰ ਲਾ ਰਿਹਾ, ਖੁਸ਼ੂ ਨੂੰ।
ਕਿਉਂ, ਭੈਣ ਦੀ ਇੰਨੀ ਯਾਦ ਆਉਣ ਲੱਗ ਗਈ?
ਯਾਰ ਉਹ ਤਾਂ ਮੇਰੇ ਸਾਹਾਂ 'ਚ ਵਸਦੀ ਹੈ, ਯਾਦ ਆਉਣ ਦੀ ਗੱਲ ਨਹੀਂ ਭਰਾ।
ਨੈਟਵਰਕ ਨਹੀਂ ਹੋਣਾ ਬਾਈ, ਤਾਂ ਹੀ ਨੀ ਲੱਗ ਰਿਹਾ ਫੋਨ।
ਯਾਰ ਨੈਟਵਰਕ ਨੇ ਵੀ ਅੱਜ ਹੀ ਨਹੀਂ ਆਉਣਾ ਸੀ।
ਧਰਮੇ ਬਾਈ, ਕਿਉਂ ਮਨ ਹੌਲਾ ਕਰਦਾ?
ਯਾਰ ਮਾਂ ਦੀ ਤੇ ਭੈਣ ਦੀ ਬਹੁਤ ਯਾਦ ਆਉਂਦੀ ਹੈ ਬਾਈ। ਛੁੱਟੀ ਮਿਲੀ ਨੂੰ ਵੀ ਬਹੁਤ ਸਮਾਂ ਹੋ ਗਿਆ। ਪਿਛਲੀ ਰੱਖੜੀ ਤੇ ਮੈਂ ਖੁਸ਼ੂ ਦੇ ਕੋਲ ਸੀ।
ਲਿਆਓ ਵੀਰੇ ਮੇਰਾ ਗਿਫਟ।
ਗਿਫਟ ਤਾਂ ਮੈਂ ਲੈ ਕੇ ਨਹੀਂ ਆਇਆ ਤੇਰੇ ਵਾਸਤੇ।
ਕਿਉਂ ਵੀਰੇ, ਮੇਰਾ ਗਿਫਟ ਹੀ ਨਹੀਂ ਲੈ ਕੇ ਆਂਦਾ? ਜਾਓ, ਮੈਂ ਨਹੀਂ ਗੱਲ ਕਰ।
ਨਾ ਜੀ, ਨਹੀਂ ਲੈ ਕੇ।
ਕੀ ਗੱਲ ਹੋ ਗਈ ਪੁੱਤ, ਇਹ ਕਿਉਂ ਮੂੰਹ ਫੁਲਾਈ ਬੈਠੀ ਐ?
ਮੰਮੀ, ਮੇਰਾ ਗਿਫਟ ਨਹੀਂ ਲੈ ਕੇ ਆਂਦਾ।
ਲੈ ਪੁੱਤ, ਇਹ ਕੀ ਗੱਲ ਬਣੀ, ਗਿਫਟ ਕਾਹਤੋਂ ਨਹੀਂ ਲਿਆਂਦਾ ਮੇਰੀ ਧੀ ਵਾਸਤੇ?
ਵੀਰੇ, ਤੁਸੀਂ ਲੈ ਕੇ ਆਂਦਾ ਸੀਗਾ ਮੇਰੇ ਵਾਸਤੇ ਗਿਫਟ? ਗਿਫਟ
ਹਾਂਜੀ, ਲੈ ਕੇ ਆਇਆ ਸੀ, ਤੂੰ ਮੇਰੀ ਲਾਡਲੀ ਭੈਣ ਐ।
ਵੈਸੇ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਗਿਫਟ।
ਲੈ ਮਾਂ ਤੇਰਾ ਗਿਫਟ।
ਲੈ ਪੁੱਤ, ਮੈਨੂੰ ਕੀ ਲੋੜ ਸੀ ਗਿਫਟ ਦੀ?
ਨਹੀਂ ਮਾਂ, ਤਿਉਹਾਰ ਕਿਹੜਾ ਨਿੱਤ ਆਉਂਦੇ ਆ, ਖੁਸ਼ੂ ਵਾਸਤੇ ਖਰੀਦਿਆ ਸੀ, ਤੁਹਾਡੇ ਲਈ ਵੀ ਲੈ ਆਇਆ।
ਤੁਸੀਂ ਮੇਰਾ ਗਿਫਟ ਹੋ ਪੁੱਤ।
ਕੋਈ ਨਹੀਂ ਬਾਈ, ਛੇਤੀ ਛੁੱਟੀ ਮਨਜ਼ੂਰ ਹੋਊਗੀ।
ਪੁੱਤ ਇੱਥੇ ਕੀ ਲੈਣਾ ਹੈ ਦੁਬਾਰੇ? ਤੈਨੂੰ ਕਿਹਾ ਸੀ ਨਾ ਇੱਥੇ ਖਤਰਾ।
ਵੀਰੇ, ਮੈਂ ਤੁਹਾਡੇ ਲਈ ਚਾਹ ਲੈ ਕੇ ਆਈ ਹਾਂ।
ਜੇ ਕਿਸੇ ਨੇ ਦੇਖ ਲਿਆ ਫੇਰ?
ਫਿਰ ਕੀ ਆ?
ਤੈਨੂੰ ਪਤਾ ਨਾ ਅਸੀਂ ਤੁਹਾਡੇ ਦੁਸ਼ਮਣ ਆ।
ਨਹੀਂ ਵੀਰੇ, ਮੈਂ ਤਾਂ ਆਪਦੇ ਵੱਡੇ ਵੀਰੇ ਨੂੰ ਚਾਹ ਦੇਣ ਆਈ ਹਾਂ।
ਚੱਲ ਹੁਣ ਤੂੰ ਜਾ, ਆਪਣਾ ਧਿਆਨ ਰੱਖੀ।
ਕੀ ਪੁੱਤ, ਤੜਕੇ ਹੀ ਨਿਸ਼ਾਨੀਆਂ ਲਾਉਣ ਲੱਗ ਜਾਂਦੀ ਹੈਗੀਆਂ?
ਬਸ ਮੰਮੀ, ਮੈਨੂੰ ਤਾਂ ਵੀਰੇ ਦੀ ਉਡੀਕ ਹੈ।
ਚੱਲ ਤੂੰ ਚਾਹ ਪੀ ਲੈ ਪੁੱਤ, ਕੋਈ ਨਾ ਆ ਜਾਊ। ਹੈਲੋ, ਕੀ?
ਕੀ ਹੋ ਗਿਆ ਮੰਮੀ?
ਕੁਛ ਨਹੀਂ, ਕੁਛ ਨਹੀਂ ਪੁੱਤ, ਉਹ ਅੱਖ 'ਚ ਉਂਗਲ ਜੀ ਵੱਜ ਗਈ ਸੀਗੀ।
ਲਿਆਓ ਮੈਂ ਦੇਖਾਂ।
ਨਹੀਂ ਨਹੀਂ ਪੁੱਤ, ਮੈਂ ਠੀਕ ਆ। ਤੂੰ ਚਾਹ ਪੀ ਲਈ?
ਹਾਂ।
ਲੈ ਮੈਨੂੰ ਫੜਾ ਗਲਾਸ।
ਠੀਕ ਹੈ। ਹੈਲੋ।
ਹਾਂਜੀ, ਧਰਮੇ ਦੇ ਘਰੋਂ ਬੋਲਦੇ ਜੀ?
ਹਾਂਜੀ, ਮੈਂ ਉਹਦੀ ਭੈਣ ਬੋਲਦੀ ਹਾਂ।
ਹਾਂਜੀ, ਮੈਂ ਤੁਹਾਨੂੰ ਇਹ ਦੱਸਣਾ ਸੀ ਵੀ ਧਰਮੇ ਦਾ ਸਮਾਨ ਕੱਲ੍ਹ ਤੱਕ ਘਰੇ ਪਹੁੰਚ ਜੂਗਾ ਜੀ।
ਤੁਸੀਂ ਆ ਕੀ ਕਹਿ ਰਹੇ ਹੋ? ਵੀਰੇ ਨਾਲ ਤਾਂ ਕੱਲ੍ਹ ਗੱਲ ਹੋਈ, ਉਹਨਾਂ ਨੇ ਤਾਂ ਰੱਖੜੀ 'ਤੇ ਆਉਣਾ ਸੀਗਾ।
ਅੱਤਵਾਦੀ ਹਮਲਾ ਹੋ ਗਿਆ ਸੀ, ਮੇਰਾ ਫਰਜ਼ ਬਣਦਾ ਸੀ ਤੁਹਾਨੂੰ ਦੱਸਣਾ।
ਮੰਮੀ ਨੂੰ ਨਾ ਪਤਾ ਚੱਲ ਜੇ, ਮੰਮੀ ਤਾਂ ਪਹਿਲਾਂ ਹੀ ਬਿਮਾਰ ਰਹਿੰਦੇ ਆ। ਚਲ ਨੰਬਰ ਹੀ ਡਿਲੀਟ ਕਰ ਦਿੰਦੀ ਆ। ਲਿਆਓ ਮੰਮੀ, ਕੰਮ ਤਾਂ ਮੈਂ ਕਰ ਦਿੰਦੀ ਹਾਂ, ਤੁਸੀਂ ਅੰਦਰ ਜਾ ਕੇ ਪੈ ਜਾਓ।
ਨਹੀਂ ਨਹੀਂ ਪੁੱਤ, ਮੈਂ ਮਾਂਜ ਦੂੰਗੀ ਭਾਂਡੇ, ਦੋ ਤਾਂ ਭਾਂਡੇ ਆ, ਕੋਈ ਨਾ।
ਕੋਈ ਨਹੀਂ ਮੰਮੀ, ਤੁਸੀਂ ਪਹਿਲਾਂ ਹੀ ਬਿਮਾਰ ਹੋ, ਜਾਓ ਤੁਸੀਂ ਅੰਦਰ ਵਗ ਜਾਓ, ਮੈਂ ਕਰ ਦਿੰਦੀ ਹਾਂ, ਕੋਈ ਨਹੀਂ।
ਅੱਜ ਮਾਂ ਦੀ ਕਿਵੇਂ ਫਿਕਰ ਹੋ ਗਈ ਤੈਨੂੰ?
ਕੋਈ ਨਹੀਂ ਮੰਮੀ।
ਲੈ ਠੀਕ।
ਕਿਵੇਂ ਹੋ ਤਾਈ?
ਠੀਕ ਹੈ ਪੁੱਤ, ਤੂੰ ਦੱਸ ਕਿਵੇਂ, ਠੀਕ ਹੈ?
ਹਾਂਜੀ ਵਧੀਆ। ਕੀ ਕਰਦੇ ਸੀ?
ਬਸ ਘਰ ਦੇ ਹੀ ਕੰਮ ਧੰਦਾ ਨਿਬੇੜ ਕੇ ਹਟੀ ਸੀ ਪੁੱਤ।
ਅੱਛਾ, ਖੁਸ਼ੀ ਕਿੱਧਰ ਹੈ?
ਆਹ ਸੀ ਖੁਸ਼ੂ, ਇੱਧਰ ਆ ਫਿਰਦੀ ਹੈ।
ਕਿਵੇਂ ਖੁਸ਼ੀ?
ਠੀਕ ਆ ਭੈਣੇ, ਤੁਸੀਂ ਦੱਸੋ ਕਿਵੇਂ?
ਠੀਕ ਆ।
ਹੋਰ ਅੱਜ ਕਿਵੇਂ ਨਵਾਂ ਸੂਟ ਪਾ ਰੱਖਿਆ ਪੁੱਤ?
ਕੁਛ ਨਹੀਂ ਤਾਈ, ਬਸ ਉਹ ਤਾਂ ਰੱਖੜੀ ਬੰਨ੍ਹ ਕੇ ਆਈ ਸੀ ਇੱਧਰ।
ਅੱਛਾ ਅੱਛਾ, ਰੱਖੜੀ ਬੰਨ੍ਹ ਕੇ ਆਈ ਸੀਗੀ, ਚੱਲ ਵਧੀਆ ਹੋ ਗਿਆ।
ਹਾਂਜੀ।
ਹੋਰ ਚਾਹ ਬਣਾਵਾਂ ਪੁੱਤ?
ਨਹੀਂ ਨਹੀਂ ਬਸ।
ਬਣਾ ਲੈਣੀ ਆ ਘੁੱਟ ਕੁ?
ਨਹੀਂ ਨਹੀਂ ਬਸ ਪੀ ਕੇ ਆਈ ਸੀ।
ਚੰਗਾ ਪੁੱਤ।
ਠੀਕ ਹੈ ਤਾਈ, ਮੈਂ ਜਾਂਦੀ ਹਾਂ।
ਚੰਗਾ ਪੁੱਤ।
ਮੰਮੀ, ਮੈਂ ਨਾ ਪਾਣੀ ਪੀ ਕੇ ਆਉਣੀ ਆ।
ਚੰਗਾ ਪੁੱਤ, ਪੀ।
ਲਓ ਮੰਮੀ, ਪਾਣੀ ਪੀ ਲਓ।
ਆ ਖੁਸ਼ੂ ਪੁੱਤ, ਬਾਹਰ ਦੇਖ ਪੁੱਤ ਕੌਣ ਹੈ।
ਦੇਖਦੀ ਹਾਂ।
ਲੈ ਭੈਣੇ ਧਰਮੇ ਦਾ ਸਮਾਨ।
ਸੁਪਨੇ ਜੋ ਚਾਵਾਂ ਨਾਲ ਦੇਖੇ ਸੀਗੇ ਜਿਹੜੇ ਕਦੇ, ਹੋ ਗਿਆ ਉਹਨਾਂ ਦਾ ਅੱਜ ਖੂਨ ਵੇ, ਹੋ ਗਿਆ ਉਹਨਾਂ ਦਾ ਅੱਜ
ਕੀ ਲੈ ਕੇ ਆਵਾਂ ਮੇਰੀ ਛੋਟੀ ਭੈਣ ਵਾਸਤੇ?
ਕੁਛ ਨਹੀਂ, ਬਸ ਵੀਰੇ ਤੁਸੀਂ ਆ ਜਿਓ।
ਮੈਂ ਰੱਖੜੀ ਤੇ ਆਉਂਗਾ ਮੰਮੀ।
ਛਾਤੀ ਨਾਲ ਲਾ ਕੇ ਜਦੋਂ ਪੱਗ ਤੇਰੀ ਚੁੰਮਦੀਆਂ, ਲੱਭਦੀਆਂ ਇਸ ਚੋਂ ਸਕੂਨ ਵੇ, ਲੱਭਦੀਆਂ ਇਸ ਚੋਂ ਸਕੂਨ ਵੇ।
ਯਾਰ ਦੂਰ ਕਰਨ ਬਾਰੇ ਤਾਂ ਮੈਂ ਉਹਨੂੰ ਸੋਚ ਵੀ ਨਹੀਂ ਸਕਦਾ।
ਕਦੇ ਕਦੇ ਰਾਹਾਂ ਵਿੱਚ ਦਿਸਦਾ ਤੂੰ ਆਉਂਦਾ ਮੈਨੂੰ, ਧੂੜ ਜਿਵੇਂ ਉੱਡਦੀ ਜੀ ਪਈ ਸੀ, ਧੂੜ ਜਿਵੇਂ ਉੱਡਦੀ ਸੀ ਪਈ ਸੀ। ਤੇਰੇ ਲਈ ਮੈਂ ਰੱਖੜੀ ਵੀ ਸ਼ੌਕ ਨਾਲ ਵੀਰਾ ਹਾਏ, ਨਾਨਕ ਦੀ ਫੋਟੋ ਵਾਲੀ ਲਈ ਸੀ, ਨਾਨਕ ਦੀ ਫੋਟੋ ਵਾਲੀ ਲਈ ਸੀ। ਅੰਮਾ ਜਾਇਆ ਵੀਰ ਆਵੇ ਜੋ ਸਿਰ ਜਾ ਮੇਰੀਆਂ, ਅੰਮਾ ਜਾਇਆ ਵੀਰ ਆਵੇ ਜੋ ਸਿਰ ਜਾ ਮੇਰੀਆਂ। ਮਰ ਕੇ ਵੇ ਅੰਦਰ ਹੀ ਬਹਿ ਗਿਆ, ਮਰ ਕੇ ਵੇ ਅੰਦਰ ਹੀ ਬਹਿ ਗਿਆ। ਜਾ ਰਹਿ ਗਿਆ
ਖੁਸ਼ੀ, ਤੂੰ ਸਕੂਲ ਨਹੀਂ ਆਂਦੀ?
ਵੀਰੇ, ਸਾਰੇ ਕਹਿੰਦੇ ਆ ਵੀ ਟੀਚਰ ਕੁੱਟਦੇ ਆ, ਮੈਂ ਤਾਂ ਨਹੀਂ ਸਕੂਲ ਜਾਂਦਾ।
ਕੈਲੰਡਰ ਲੀਕਾਂ ਵੀਰ ਆਵੇ ਜਾ, ਯਾਦਾਂ ਬਸ ਤੇਰੀਆਂ ਹੀ ਰਹਿ ਗਈਆਂ, ਯਾਦਾਂ ਬਸ ਤੇਰੀਆਂ ਹੀ ਰਹਿ ਗਈਆਂ।
ਕੋਈ ਨਹੀਂ ਕੁੱਟਦਾ, ਤੂੰ ਮੇਰੇ ਨਾਲ ਚੱਲ, ਨਾਲੇ ਤੈਨੂੰ ਰਾਹ 'ਚ ਖੇਡ ਦੂੰਗਾ।
ਜਾ ਰਹਿ ਗਿਆ ਕੈਲੰਡਰ ਤੇ ਲੀਕਾਂ ਵੀਰ ਆਵੇ ਜਾ, ਯਾਦਾਂ ਬਸ ਤੇਰੀਆਂ ਹੀ ਰਹਿ ਗਈਆਂ,
ਮੇਰਾ ਗਿਫਟ ਹੀ ਨਹੀਂ ਲੈ ਕੇ ਆਂਦਾ? ਜਾਓ, ਮੈਂ ਨਹੀਂ ਕਰਦਾ।
ਨਾ ਜੀ, ਨਹੀਂ ਲੈ ਕੇ।
ਤੇਰੀਆਂ ਹੀ ਰਹਿ ਗਈਆਂ।